ਬੀਬਾ ਹਰਸਿਮਰਤ ਕੌਰ ਬਾਦਲ, ਦੂਜੇ ਬੰਨੇ ਬੀਬੀ ਪਰਮਪਾਲ ਕੌਰ ਹੋਣੀ।
ਭਾਰਤੀ ਜਨਤਾ ਪਾਰਟੀ ਦਾ ਇਹ ਹੈਗਾ ਵੀ ਉਹ ਪਹਿਲੀ ਵਾਰ ਆ ਜਿਹੜੀ ਆਜ਼ਾਦਾਨਾ ਤੌਰ ਤੇ ਲੜ ਰਹੀ ਆ। ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਜਿੱਤਾਂ ਮਿਲੀਆਂ, ਉਹ ਅਕਾਲੀ ਦਲ ਦੀ ਸਹਾਇਤਾ ਔਰ ਹਮਾਇਤ ਕਰਕੇ ਮਿਲੀਆਂ। ਹੁਸ਼ਿਆਰਪੁਰ ਵਾਲੀ ਸੀਟ ਤੇ ਵੀ ਉਹਨਾਂ ਦਾ ਇਹੀ ਹੈਗਾ ਵੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜਾ ਕਰਿਆ, ਜਿੱਤ ਦੇ ਨੇੜੇ ਜਾ ਕੇ ਵੀ ਉਹ ਹਾਰ ਸਕਦੇ ਹੈਗੇ। ਇਸੇ ਤਰ੍ਹਾਂ ਦਾ ਜਿਹੜਾ ਬਠਿੰਡੇ ਦਾ ਆਪਾਂ ਸਿਨੈਰੀਓ ਦੇਖ ਰਹੇ ਹਾਂ, ਉਹ ਕਾਂਗਰਸ ਨੂੰ ਐਜ ਹੈਗਾ ਇੱਥੇ ਆਪਣੀ ਜਿਹੜੀ ਕੰਸੋਲੀਡੇਟਡ ਵੋਟ ਆ, ਬਾਕੀਆਂ ਦੀ ਜਿਹੜੀ ਵੋਟ ਆ ਵੰਡੀ ਜਾਣੀ ਹੈਗੀ।
ਹੂੰ Faridkot ਦੇ ਵਿੱਚ ਵੀ ਜਿਹੜਾ ਹੈਗਾ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕਾਫੀ ਵੱਡਾ ਹੁੰਗਾਰਾ ਭਾਈ ਸਰਬਜੀਤ ਸਿੰਘ ਹੋਣਾ ਨੂੰ ਵੀ ਜਿਹੜਾ ਹੈ ਮਿਲ ਰਿਹਾ।
ਵੀ ਜਿਹੜਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਇੱਕ ਪੰਥਕ ਲਹਿਰ ਚੱਲੀ ਆ, ਉਹ ਕਿੰਨੀਆਂ ਵੋਟਾਂ ਕਿਹਦੀਆਂ ਤੋੜਦੀ ਹੈ। ਹੰਸਰਾਜ ਹੰਸ ਹੋਣੀ ਨੇ, ਕਾਂਗਰਸ ਆ, ਅਕਾਲੀ ਦਲ ਆ, ਆਮ ਆਦਮੀ ਪਾਰਟੀ, ਸੋ ਕਾਫੀ ਜ਼ਿਆਦਾ ਜਿੱਦਾਂ ਪੰਜ ਕੋਨੀ ਜਿਹਾ ਮੁਕਾਬਲਾ ਇੱਥੇ ਵੀ ਬਣਦਾ ਜਾ ਰਿਹਾ।
ਹੂੰ
ਹੰਸਰਾਜ ਹੰਸ ਨੂੰ ਬਹੁਤ ਘੱਟ ਵੋਟ ਪਏਗੀ।
ਆਪਾਂ ਦੂਜੇ ਪਾਸੇ ਦੇਖੀਏ ਕਿ ਮੇਰਾ ਖਿਆਲ ਹੈ ਜਿਹੜਾ ਖਡੂਰ ਸਾਹਿਬ ਤੇ ਅੰਮ੍ਰਿਤਪਾਲ ਸਿੰਘ ਹੋਣਾ ਦੇ ਖੜੇ ਹੋਣ ਦੇ ਨਾਲ ਕਿਤੇ ਨਾ ਕਿਤੇ ਬਾਕੀ ਦੇ ਵੀ ਜਿਹੜੇ ਪੰਥਕ ਕੈਂਡੀਡੇਟ ਹੈਗੇ ਨੇ, ਉਹਨਾਂ ਨੂੰ ਵੀ ਹੁੰਗਾਰਾ ਕਿਤੇ ਮਿਲਣ ਲੱਗ ਗਿਆ।
ਹਾਂ, ਮਿਲਣ ਲੱਗ ਗਿਆ।
ਬਠਿੰਡਾ ਦੇ ਵਿੱਚ ਵੀ ਕੁਝ ਇਸੇ ਤਰੀਕੇ ਦਾ ਹੀ ਹੈ। ਨਾਰਮਲੀ ਜਿਹੜਾ Punjab ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਬਾਕੀ ਦੀਆਂ ਸੀਟਾਂ ਦੇ ਵਿੱਚ ਚਾਰ ਕੋਨੀ ਮੁਕਾਬਲਾ ਹੈ, ਸੰਗਰੂਰ ਦੇ ਵਿੱਚ ਵੀ ਪੰਜ ਕੋਨੀ ਮੁਕਾਬਲਾ ਹੈਗਾ ਹੈ, ਦੂਜੇ ਬੰਨੇ ਬਠਿੰਡੇ ਦੇ ਵਿੱਚ ਵੀ ਇਸੇ ਤਰੀਕੇ ਦੇ ਹੀ ਹਾਲਾਤ ਨੇ। ਸਰਦਾਰ avtar singh ਜੀ, ਬੀਬਾ ਹਰਸਿਮਰਤ ਕੌਰ ਬਾਦਲ, ਦੂਜੇ ਬੰਨੇ ਬੀਬੀ ਪਰਮਪਾਲ ਕੌਰ ਹੋਣੀ, ਤੀਸਰੇ ਬੰਨੇ ਜੀਤ ਮਹਿੰਦਰ ਸਿੰਘ ਜਿਹੜੇ ਨੇ ਕਿ ਕਾਂਗਰਸ ਦੇ ਵੱਲੋਂ ਖੜੇ ਨੇ, ਲੱਖਾ ਸਿੰਘ ਸਿਧਾਣਾ ਤੇ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਵੱਲੋਂ ਮੰਤਰੀ ਜਿਹੜੇ ਨੇ ਗੁਰਮੀਤ ਸਿੰਘ ਖੁੱਡੀਆਂ। ਕਿਸ ਬੰਨੇ ਨੂੰ ਗੱਲ ਜਿਹੜੀ ਜਾਂਦੀ ਲੱਗਦੀ ਹੈ, ਕਿਸ ਨੂੰ ਇੱਥੇ ਫਾਇਦਾ ਜਿਹੜਾ ਹੈ ਮਿਲ ਸਕਦਾ ਹੈਗਾ ਹੈ?
ਦੇਖੋ, ਪੰਜ ਕੋਨੇ ਮੁਕਾਬਲਿਆਂ 'ਚ ਤੁਸੀਂ ਪਹਿਲਾਂ ਵੀ ਕਿਹਾ ਹੈਗਾ ਵੀ ਪੰਜ ਕੋਨੇ ਮੁਕਾਬਲਿਆਂ 'ਚ ਕੁਝ ਵੀ ਸੰਭਵ ਹੈ। ਸੋ ਕਿਸੇ ਦੀ ਵੀ ਜਿੱਤ ਸੰਭਵ ਆ, ਕਿਸੇ ਦੀ ਵੀ ਹਾਰ ਸੰਭਵ ਹੈਗੀ ਆ, ਹਨਾ।
ਹੂੰ
ਭਾਰਤੀ ਜਨਤਾ ਪਾਰਟੀ ਦਾ ਇਹ ਹੈਗਾ ਵੀ ਉਹ ਪਹਿਲੀ ਵਾਰ ਆ ਜਿਹੜੀ ਆਜ਼ਾਦਾਨਾ ਤੌਰ ਤੇ ਲੜ ਰਹੀ ਆ। ਹੁਣ ਤੱਕ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਜਿੱਤਾਂ ਮਿਲੀਆਂ, ਉਹ ਅਕਾਲੀ ਦਲ ਦੀ ਸਹਾਇਤਾ ਔਰ ਹਮਾਇਤ ਕਰਕੇ ਮਿਲੀਆਂ। ਜੇ ਉਹ ਗੁਰਦਾਸਪੁਰ ਜਾਂ ਹੁਸ਼ਿਆਰਪੁਰ ਦੀ ਸੀਟ ਵੀ ਜਿੱਤਦੇ ਰਹੇ ਆ, ਉਹ ਆਪਣੇ ਬਲਬੂਤੇ ਤੇ ਨਹੀਂ ਜਿੱਤਦੇ ਰਹੇ, ਉਹ ਅਕਾਲੀ ਦਲ ਦੀ ਇੱਕ ਵੱਡੀ ਵੋਟ ਹੁੰਦੀ ਸੀ, ਉਹਦੇ ਕਰਕੇ ਜਿਹੜੀ ਜਿੱਤਦੇ ਰਹੇ।
ਹੂੰ
ਹੁਣ ਵੀ ਹੁਸ਼ਿਆਰਪੁਰ ਵਾਲੀ ਸੀਟ ਤੇ ਵੀ ਉਹਨਾਂ ਦਾ ਇਹੀ ਹੈਗਾ ਵੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਖੜਾ ਕਰਿਆ, ਜਿੱਤ ਦੇ ਨੇੜੇ ਜਾ ਕੇ ਵੀ ਉਹ ਹਾਰ ਸਕਦੇ ਹੈਗੇ। ਇਸੇ ਤਰ੍ਹਾਂ ਦਾ ਜਿਹੜਾ ਬਠਿੰਡੇ ਦਾ ਆਪਾਂ ਸਿਨੈਰੀਓ ਦੇਖ ਰਹੇ ਹਾਂ, ਸੋ ਬਠਿੰਡਾ ਵਿੱਚ ਬਹੁਤ ਫਸਵੇਂ ਔਰ ਗਹਿਗੱਚ ਮੁਕਾਬਲੇ ਆਪਾਂ ਕਹਿ ਸਕਦੇ ਹਾਂ।
ਹੂੰ
ਪੰਜ ਉਮੀਦਵਾਰ ਨੇ, ਪੰਜੋਂ ਹੀ ਧੁਨੰਤਰ ਨੇ, ਇਸ ਗੱਲ ਨੂੰ ਆਪਾਂ ਕਹਿ ਸਕਦੇ ਹਾਂ। ਸੋ ਜਿੱਦਾਂ ਹੁਣ ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਦਾ ਵੱਡਾ ਆਧਾਰ ਰਿਹਾ ਹੈ, ਸੋ ਪਿਛਲੀ ਵਾਰੀ ਬਹੁਤ ਘੱਟ ਮਾਰਜਨ ਨਾਲ ਜਿਹੜਾ ਕਾਂਗਰਸ ਦਾ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਆ ਜਿਹੜੇ ਉਹ ਹਾਰੇ ਸੀਗੇ ਲਗਭਗ ਉਨਤਾਲੀ ਹਜ਼ਾਰ ਵੋਟਾਂ ਦੇ ਫਰਕ ਨਾਲ।
ਹੂੰ
ਸੋ ਕਾਂਗਰਸ ਨੂੰ ਐਜ ਹੈਗਾ ਇੱਥੇ ਆਪਣੀ ਜਿਹੜੀ ਕੰਸੋਲੀਡੇਟਡ ਵੋਟ ਆ, ਬਾਕੀਆਂ ਦੀ ਜਿਹੜੀ ਵੋਟ ਆ ਵੰਡੀ ਜਾਣੀ ਹੈਗੀ ਆ।
ਜੀ
ਸੋ ਹੁਣ ਉਹਦੇ ਚੋਂ ਜਿਹੜੀ ਹੈਗੀ ਵੀ ਜਿਹੜੀ ਅਕਾਲੀ ਦਲ ਤੋਂ ਰੁੱਸੀ ਹੋਈ ਵੋਟ ਆ ਤੇ ਆਮ ਆਦਮੀ ਪਾਰਟੀ ਤੋਂ ਰੁੱਸੀ ਹੋਈ ਵੋਟ ਆ, ਹਨਾ, ਜਿਹੜੀ ਉਹਨੂੰ ਨਹੀਂ ਪਾਉਣਾ ਚਾਹੁੰਦੀ, ਉਹ ਕਿੱਧਰ ਜਾਂਦੀ ਆ?
ਹੂੰ
ਆਇਆ ਉਹ ਬੀਜੇਪੀ ਨੂੰ ਜਾਂਦੀ ਆ ਜਾਂ ਲੱਖਾ ਸਿੰਘ ਸਿਧਾਣਾ ਨੂੰ ਜਾਂਦੀ ਹੈਗੀ ਆ?
ਹੂੰ ਮਤਲਬ ਗੇਮ ਚੇਂਜ ਇੱਥੇ ਹੋ ਸਕਦੀ ਹੈ।
ਹਾਂ, ਇੱਥੇ ਗੇਮ ਚੇਂਜ ਆ ਜਿਹੜੀ ਹੋ ਸਕਦੀ ਹੈਗੀ ਆ, ਕਿਉਂਕਿ ਵੱਡਾ ਇਲਾਕਾ ਜਿਹੜੀ ਹੁਣ ਅਕਾਲੀ ਦਲ ਤੋਂ ਤੇ ਆਮ ਆਦਮੀ ਪਾਰਟੀ ਤੋਂ ਬਦਜ਼ਨ ਵੋਟ ਆ, ਉਹ ਸਿੱਖ ਵੋਟ ਆ, ਉਹਦੇ 'ਚ ਹਿੰਦੂ ਵੋਟ ਘੱਟ ਹੈਗੀ ਆ।
ਹੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਪੰਥਕ ਵੋਟ ਵੀ ਕਹਿ ਸਕਦੇ ਹਾਂ ਜੀ।
ਹਾਂਜੀ ਹਾਂਜੀ, ਉਹ ਉਹ ਪੰਥਕ ਵੋਟ ਹੈਗੀ ਆ ਜਿਹੜੀ ਪਿਛਲੀ ਵਾਰੀ ਜਿਸ ਤਰ੍ਹਾਂ ਵਿਧਾਨ ਸਭਾ 'ਚ ਜਿਹੜੀ ਹੈਗੀ ਆ ਗੁਰਮੀਤ ਸਿੰਘ ਖੁੱਡੀਆਂ ਨੂੰ ਗਈ ਹੈਗੀ ਆ।
ਹੂੰ ਹੂੰ
ਜਿਹੜੀ ਹਿੰਦੂ ਵੋਟ ਆ, ਉਹ ਹਿੰਦੂ ਵੋਟ ਜਿਹੜੀ ਡਟਵੀਂ ਹੈਗੀ ਆ, ਜਾਂ ਉਹ ਬੀਜੇਪੀ ਨੂੰ ਜਾਊਗੀ ਜਾਂ ਕਾਂਗਰਸ ਨੂੰ ਜਾਊਗੀ, ਹੈ ਨਾ।
ਹੂੰ ਹੂੰ ਹੂੰ
ਪਰ ਇਹ ਪੰਥਕ ਵੋਟ ਆ ਜਿਹੜੀ, ਇਹ ਪੰਥਕ ਵੋਟ ਹੁਣ ਕਿੱਧਰ ਜਾਂਦੀ ਆ? ਆਇਆ ਉਹ ਆਮ ਆਦਮੀ ਪਾਰਟੀ ਨੂੰ ਜਾਂਦੀ ਆ ਜਾਂ ਲੱਖਾ ਸਿੰਘ ਸਿਧਾਣਾ ਨੂੰ ਜਾਂਦੀ ਆ ਜਾਂ ਕਾਂਗਰਸ ਨੂੰ ਜਾਂਦੀ।
ਜੀ ਜੀ ਇਹ ਕਾਫੀ ਇੰਟਰਸਟਿੰਗ। ਥੋੜਾ ਪਿਛਲੇ ਜੇ ਆਪਾਂ ਪਿਛਲੇ ਸਮੀਕਰਨ ਦੀ ਗੱਲ ਕਰ ਲਈਏ, ਪਿਛਲੀ ਵਾਰ ਵੀ ਇੱਥੇ sukhpal singh khaira ਹੁਣੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਗਏ ਸਨ ਤੇ ਤਕਰੀਬਨ ਅਠੱਤੀ ਹਜ਼ਾਰ ਵੋਟਾਂ sukhpal singh khaira ਨੂੰ ਵੀ ਪੈ ਗਈਆਂ ਸਨ। ਉਸ ਤੋਂ ਬਾਅਦ ਜਿਹੜਾ ਹੈਗਾ ਹੈ ਬਲਜਿੰਦਰ ਕੌਰ ਜੀ ਆਮ ਆਦਮੀ ਪਾਰਟੀ ਦੇ ਵੱਲੋਂ, ਉਹਨਾਂ ਨੂੰ ਵੀ ਇੱਕ ਲੱਖ ਚੌਂਤੀ ਹਜ਼ਾਰ ਵੋਟ ਪਈ ਸੀ ਤੇ ਰਾਜਾ ਵੜਿੰਗ ਹੁਣਾਂ ਨੂੰ ਚਾਰ ਲੱਖ ਉਣਹੱਤਰ ਹਜ਼ਾਰ ਜੋ ਕਿ ਉਨਤਾਲੀ ਪਰਸੈਂਟ ਬਣਦੀ ਹੈ, ਤੇ ਬੀਬਾ ਹਰਸਿਮਰਤ ਕੌਰ ਬਾਦਲ ਹੁਣਾਂ ਨੂੰ ਚਾਰ ਲੱਖ ਨੱਬੇ ਹਜ਼ਾਰ ਜੋ ਕਿ ਤਕਰੀਬਨ ਸਾਢੇ ਕੁ ਇਕਤਾਲੀ ਪਰਸੈਂਟ ਬਣਦੀ ਹੈਗੀ ਹੈ। ਤੇ ਜੇ ਫਿਰ ਇਹ ਪੰਜ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਗਈ, ਫਿਰ ਇੱਥੇ ਲੱਖਾਂ ਦੀ ਗੱਲ ਤਾਂ ਇੱਥੇ ਰਹਿ ਹੀ ਨਹੀਂ ਜਾਣੀ, ਫਿਰ ਤਾਂ ਇੱਥੇ ਮੇਰੇ ਹਿਸਾਬ ਨਾਲ ਥੋੜੇ ਫਰਕ ਦੇ ਵਿੱਚ ਹੀ ਹੋਊਗਾ।
ਹਾਂਜੀ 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 ਸੋ ਦੋ ਦੋ ਢਾਈ ਢਾਈ ਲੱਖ ਵੋਟ ਆ ਜਿਹੜੀ ਹੁਣ ਤੁਸੀਂ ਚਾਰ ਲੱਖ ਨੱਬੇ ਹਜ਼ਾਰ ਵੋਟ ਕਹਿ ਰਹੇ ਹੋ ਜਿਹੜੀ ਅਕਾਲੀ ਦਲ ਨੂੰ ਪਈ ਆ, ਇੰਨੀ ਇੰਨੀ ਵੋਟ ਨਹੀਂ ਕਿਸੇ ਨੂੰ, ਸਾਰੀ ਡਿਵਾਈਡ ਹੋਣੀ ਆ।
ਹੂੰ ਉਹ ਨਹੀਂ, ਉਹ ਕਿਸੇ ਨੂੰ ਨਹੀਂ ਪੈਣੀ ਹੁਣ, ਕਿਉਂਕਿ ਉਹ ਵੀ ਡਿਵਾਈਡ ਹੋ ਗਈ ਨਾ ਅਕਾਲੀ ਬੀਜੇਪੀ 'ਚ।
ਉਹਦੇ ਚੋਂ ਗੁਰਮੀਤ ਸਿੰਘ ਖੁੱਡੀਆਂ ਵੀ ਸਰਕਾਰ ਵਿੱਚ ਖੇਤੀਬਾੜੀ ਮੰਤਰੀ ਆ, ਇਹ ਨਹੀਂ ਹੈਗੀ ਵੀ ਉਹਨੂੰ ਉਹਨੂੰ ਪੰਜਾਹ ਹਜ਼ਾਰ ਹੀ ਵੋਟਾਂ ਪੈਣਗੀਆਂ, ਘੱਟੋ ਘੱਟ ਦੋ ਢਾਈ ਲੱਖ ਵੋਟ ਤਾਂ ਗੁਰਮੀਤ ਸਿੰਘ ਖੁੱਡੀਆਂ ਵੀ ਲੈ ਕੇ ਜਾਣਗੇ, ਹਨਾ।
ਜੀ ਬਿਲਕੁਲ। ਹੂੰ
ਇੰਨਾ ਕੁ ਤਾਂ ਆਧਾਰ ਉਸ ਖੁੱਡੀਆਂ ਪਰਿਵਾਰ ਦਾ ਉਸ ਇਲਾਕੇ ਵਿੱਚ ਹੈਗਾ ਹੀ ਹੈ ਨਾ।
ਹੂੰ ਹੂੰ ਜੀ ਤੇ ਕਾਂਗਰਸ ਦੀ ਵੀ ਇੰਨੀ ਹੋਣੀ ਆ।
ਕਾਂ ਬਿਲਕੁਲ ਬਿਲਕੁਲ। ਸੋ ਕਾਂਗਰਸ ਦੀ ਮੈਨੂੰ ਲੱਗਦੀ ਵੀ ਹਾਲ ਦੀ ਘੜੀ ਜ਼ਿਆਦਾ ਵੋਟ ਆ, ਸੋ ਉਹ ਨੀਅਰਲੀ ਤਿੰਨ ਲੱਖ ਹੋ ਜਾਣੀ ਹੈਗੀ ਆ।
ਹੂੰ
ਸੋ ਮੈਨੂੰ ਲੱਗਦਾ ਵੀ ਕਾਂਗਰਸ ਤਿੰਨ ਦੇ ਨੇੜੇ, ਜੇ ਬਹੁਤ ਡਿਵਾਈਡ ਵੀ ਹੋਈ ਨਾ, ਵੀ ਹੁਣ ਚਾਰ ਲੱਖ ਉਨਤਾਲੀ ਹਜ਼ਾਰ ਤੋਂ ਜੇ ਤਿੰਨ ਤੇ ਗਿਰਦੇ, ਇੱਕ ਮੀਨ ਇੱਕ ਲੱਖ ਉਨਤਾਲੀ ਹਜ਼ਾਰ ਦਾ ਕਾਂਗਰਸ ਨੂੰ ਵੀ ਘਾਟਾ ਪੈ ਰਿਹਾ।
ਹੂੰ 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 ਹੂੰ
ਉਹ ਜਿਹੜਾ ਘਾਟਾ ਹੈ ਆਮ ਆਦਮੀ ਪਾਰਟੀ ਨੂੰ ਜਾਂਦਾ, ਲੱਖਾ ਸਿਧਾਣਾ ਨੂੰ ਜਾਂਦਾ ਜਾਂ ਬੀਬੀ ਪਰਮਪਾਲ ਕੌਰ ਨੂੰ ਜਾਂਦਾ, ਹਨਾ।
ਜੀ ਜੀ ਜਾਂ ਲੱਖਾ ਸਿਧਾਣਾ ਨੂੰ ਜਾਂਦਾ। ਹੂੰ ਹੂੰ ਹੂੰ
ਸੋ ਇਹ ਵੀ ਦੇਖਣਾ, ਇਹ ਵੀ ਡਿਵੀਜ਼ਨ ਆ, ਉਹਦੇ ਚੋਂ ਕੱਲਾ ਉਹਨੂੰ ਲਾਸ ਹੀ ਨਹੀਂ ਹੋ ਰਿਹਾ, ਉਹਨੂੰ ਗੇਨ ਵੀ ਹੋਣਾ।
ਜੀ ਜੀ
ਅਕਾਲੀ ਦਲ ਤੋਂ ਬਦਜ਼ਨ ਵੋਟ ਆ ਜਿਹੜੀ ਉਹ ਉਹ ਕਾਂਗਰਸ ਨੂੰ ਵੀ ਪੈ ਸਕਦੀ ਹੈਗੀ ਆ।
ਹੂੰ
ਆਮ ਆਦਮੀ ਪਾਰਟੀ ਤੋਂ ਬਦਜ਼ਨ ਵੋਟ ਆ ਜਿਹੜੀ ਉਹ ਕਾਂਗਰਸ ਨੂੰ ਵੀ ਤੇ ਲੱਖਾ ਸਿਧਾਣਾ ਨੂੰ। ਆਏ ਨਹੀਂ ਹੈਗਾ ਵੀ ਹੰਡਰਡ ਪਰਸੈਂਟ ਲੱਖਾ ਸਿਧਾਣਾ ਨੂੰ ਨਹੀਂ ਜਾਊਗੀ, ਉਹਦੇ ਚੋਂ ਵੀਹ ਪੱਚੀ ਤੀਹ ਪਰਸੈਂਟ ਆ ਕਾਂਗਰਸ ਨੂੰ ਵੀ ਜਾਵੇਗੀ।
ਜੀ ਬਿਲਕੁਲ।
ਸੋ ਇਹ ਕਾਫੀ ਜਿਹੜਾ ਬੈਲੈਂਸ ਕਰਨ ਦਾ ਇਕੁਲੀਬਰੀਅਮ ਹੈਗਾ, ਸਾਨੂੰ ਲੱਗਦਾ ਵੀ ਇਹ ਜਿੰਨੀਆਂ ਕੁ ਅਕਾਲੀ ਦਲ ਨੇ ਲੂਜ਼ ਕਰਨੀਆਂ, ਉਨੀਆਂ ਕੁ ਕਾਂਗਰਸ ਨੇ ਜੇ ਗੇਨ ਕਰਨੀਆਂ ਜਾਂ ਉਹ ਤੋਂ ਵੱਧ ਕਾਂਗਰਸ ਗੇਨ ਕਰ ਜਾਂਦੀ ਆ ਤਾਂ ਉਹ ਗੇਮ ਚੇਂਜਰ ਕਾਂਗਰਸ ਵੀ ਹੋ ਸਕਦੀ ਆ ਤੇ ਅਕਾਲੀ ਦਲ ਵੀ।
ਹੂੰ ਹੂੰ
ਇਹਨਾਂ ਦੋਹਾਂ 'ਚ ਮੇਨ ਟੱਕਰ ਕਾਂਗਰਸ ਤੇ ਅਕਾਲੀ ਦਲ 'ਚ ਰਹੂਗੀ, ਬੀਬੀ ਪਰਮਪਾਲ ਕੌਰ ਤੇ ਬਾਕੀ ਆ ਦੂਜੇ ਤੀਜੇ ਨੰਬਰ ਤੇ ਰਹਿਣਗੇ। ਤੇ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ ਨੀਅਰਲੀ, ਮਤਲਬ ਕਿ ਆਪਾਂ ਕਹਿ ਸਕਦੇ ਵੀ ਦੂਜੇ ਦੇ ਨੀਅਰਲੀ ਹੋਊਗੀ, ਹੋਊਗੀ ਤੀਜੇ ਨੰਬਰ ਤੇ, ਤੇ ਦੂਜੇ ਦੇ ਨੀਅਰਲੀ ਹੋਊਗੀ, ਬਹੁਤ ਘੱਟ, ਜਿੱਦਾਂ ਹਜ਼ਾਰਾਂ 'ਚ ਬਹੁਤ।
ਹੂੰ ਹੂੰ ਮਤਲਬ ਸਾਰਿਆਂ ਦੇ ਵਿੱਚ ਥੋੜਾ ਹੀ ਡਿਫਰੈਂਸ ਜਿਹੜਾ ਹੈ ਉਹ ਹੋਏਗਾ।
ਹਾਂਜੀ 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 ਪਹਿਲੇ ਦੂਜੇ 'ਚ ਵੀ ਘੱਟ ਡਿਫਰੈਂਸ ਹੋਊਗਾ, ਦੂਜੇ ਤੀਜੇ 'ਚ ਵੀ ਘੱਟ ਡਿਫਰੈਂਸ ਹੋਊਗਾ।
ਹੂੰ
ਇਹ ਵੀ ਹੋ ਸਕਦਾ ਵੀ ਗੁਰਮੀਤ ਸਿੰਘ ਖੁੱਡੀਆਂ ਸੈਕੰਡ ਤੇ ਆ ਜਾਣ ਤੇ ਤੀਜੇ ਨੰਬਰ ਤੇ ਕਾਂਗਰਸ ਆਵੇ ਜਾਂ ਅਕਾਲੀ ਦਲ ਆਵੇ, ਉਹਦਾ ਵੀ ਵੋਟ ਮਾਰਜਨ ਆ ਜਿਹੜਾ ਬਹੁਤ ਥੋੜਾ ਹੋਊਗਾ।
ਜੀ ਹੂੰ
ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਇੱਥੇ ਹੁੰਦਾ ਹੈਗਾ, ਕਿਸ ਤਰੀਕੇ ਦੇ ਹਾਲਾਤ ਉੱਥੇ ਬਣਦੇ ਨੇ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਵੀ ਜਿਹੜਾ ਹੈਗਾ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕਾਫੀ ਵੱਡਾ ਹੁੰਗਾਰਾ ਭਾਈ ਸਰਬਜੀਤ ਸਿੰਘ ਹੋਣਾ ਨੂੰ ਵੀ ਜਿਹੜਾ ਹੈ ਮਿਲ ਰਿਹਾ ਹੈ, ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਹੋਣਾ ਦੇ ਜਿਹੜੇ ਨੇ ਸੁਪੁੱਤਰ ਹੈਗੇ ਨੇ, ਤੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਸਟਾਰਟਿੰਗ ਦੇ ਵਿੱਚ ਇੰਨਾ ਜ਼ਿਆਦਾ ਹੁੰਗਾਰਾ ਨਹੀਂ ਸੀ, ਪਰ ਜਿਸ ਤਰੀਕੇ ਦੇ ਰੋਡ ਸ਼ੋਅ ਹੋ ਰਹੇ ਨੇ, ਪਰ ਦੂਜੇ ਬੰਨੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ, ਜੋ ਕਿ ਇੱਕ ਕਲਾਕਾਰ ਹੈਗੇ ਨੇ। ਬੀਜੇਪੀ ਦੇ ਵੱਲੋਂ ਹੰਸਰਾਜ ਹੰਸ, ਜਿਨ੍ਹਾਂ ਦੀ ਕਿ ਕਾਫੀ ਚਰਚਾ ਵੀ ਹੋ ਰਹੀ ਹੈ ਔਰ ਕਿਤੇ ਨਾ ਕਿਤੇ ਕਮਿਊਨਿਟੀਜ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਕਿਤੇ ਨਾ ਕਿਤੇ ਦੁਫਾੜ ਪਾਉਣ ਦੀ ਨੀਤੀ ਜਿਹੜੀ ਹੈ ਇੱਥੇ ਕੰਮ ਕਰ ਰਹੀ ਲੱਗਦੀ ਹੈ। ਤੇ ਕਾਂਗਰਸ ਦੇ ਵੱਲੋਂ ਜਿਹੜੇ ਹੈਗੇ ਨੇ ਬੀਬੀ ਅਮਰਜੀਤ ਕੌਰ ਜੀ, ਉਹ ਚੋਣ ਮੈਦਾਨ ਦੇ ਵਿੱਚ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰਾਜਵਿੰਦਰ ਸਿੰਘ ਜਿਹੜੇ ਨੇ ਉਹ ਚੋਣ ਮੈਦਾਨ 'ਚ ਨੇ। ਸਰਦਾਰ avtar singh ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਮਾਹੌਲ ਹੈ? ਜੇ ਆਪਾਂ ਪਿਛਲੀ ਵਾਰ ਗੱਲਬਾਤ ਕਰ ਲਈਏ ਤੇ ਮੁਹੰਮਦ ਸਦੀਕ ਜੋ ਕਿ ਕਾਂਗਰਸ ਦੇ ਵੱਲੋਂ ਸਨ, ਉਹਨਾਂ ਨੂੰ ਤਕਰੀਬਨ ਤਰਤਾਲੀ ਪਰਸੈਂਟ ਵੋਟ ਜਿਹੜੀ ਹੈ ਚਾਰ ਲੱਖ ਤੋਂ ਉੱਤੇ ਪਈ ਸੀ। ਦੂਜੇ ਨੰਬਰ ਤੇ ਗੁਲਜ਼ਾਰ ਸਿੰਘ ਰਣੀਕੇ ਚੌਂਤੀ ਪਰਸੈਂਟ ਉਹਨਾਂ ਦੇ ਕੋਲ ਵੀ ਸੀ। ਆਮ ਆਦਮੀ ਪਾਰਟੀ ਉਦੋਂ ਕੰਪੀਟੀਸ਼ਨ 'ਚ ਆ ਚੁੱਕੀ ਸੀ, ਇੱਕ ਲੱਖ ਪੰਦਰਾਂ ਹਜ਼ਾਰ ਵੋਟ ਜੋ ਕਿ ਬਾਰਾਂ ਪਰਸੈਂਟ ਬਣਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਕੈਂਡੀਡੇਟ ਜਿਹੜੇ ਮੇਰਾ ਖਿਆਲ ਬਲਦੇਵ ਸਿੰਘ ਜੈਤੋ, ਉਹਨਾਂ ਨੂੰ ਵੀ ਚਾਲੀ ਚੁਤਾਲੀ ਹਜ਼ਾਰ ਵੋਟ ਜਿਹੜੀ ਪੈ ਗਈ ਸੀ। ਕਿਸ ਤਰ੍ਹਾਂ ਦਾ ਰਹਿਣ ਜਾ ਰਿਹਾ ਇਸ ਵਾਰ?
ਦੇਖੋ, ਫਰੀਦਕੋਟ ਹਮੇਸ਼ਾ ਹੀ ਅਕਾਲੀ ਦਲ ਤੇ ਕਾਂਗਰਸ ਦਾ ਜਿਹੜਾ ਗੜ੍ਹ ਰਿਹਾ ਹੈ ਨਾ।
ਹੂੰ
ਸੋ ਮੇਨਲੀ ਚਾਹੇ ਕਾਂਗਰਸ ਜਿੱਤ ਜੇ ਚਾਹੇ ਅਕਾਲੀ ਦਲ ਜਿੱਤ ਜੇ, ਸੋ ਇਹਨਾਂ ਦੋਹਾਂ ਪਾਰਟੀਆਂ ਦਾ ਇਹ ਗੜ੍ਹ ਰਿਹਾ। ਸੋ ਥੋੜੇ ਬਹੁਤ ਥੋੜੇ ਮਾਰਜਨ ਨਾਲ, ਇਕਤਾਲੀ ਤੇ ਚੌਂਤੀ ਪਰਸੈਂਟ ਦੇ ਮਾਰਜਨ ਨਾਲ ਦੋਵੇਂ ਪਾਰਟੀਆਂ, ਗੁਲਜ਼ਾਰ ਸਿੰਘ ਰਣੀਕੇ ਲਗਭਗ ਤਿੰਨ ਸਾਢੇ ਤਿੰਨ ਲੱਖ ਵੋਟ ਲੈ ਕੇ ਦੂਜੇ ਨੰਬਰ ਤੇ ਆਏ ਸੀ ਪਿਛਲੀ ਵਾਰ, ਹਨਾ। ਸੋ ਆਮ ਆਦਮੀ ਪਾਰਟੀ ਵੱਲੋਂ ਉਸ ਵੇਲੇ ਜਿਹੜੇ ਜਿਹੜੇ ਕੈਂਡੀਡੇਟ ਸੀ ਉਹਨਾਂ ਵੀ ਤੁਸੀਂ ਦੱਸਿਆ ਵੀ ਲੱਖ ਦੇ ਕਰੀਬ ਆ ਜਿਹੜੀ ਵੋਟ ਪਈ ਸੀ। ਹੁਣ ਪਰ ਇਹ ਹੈਗਾ ਵੀ ਆਮ ਆਦਮੀ ਪਾਰਟੀ ਦੀ ਵੋਟ ਵਧੇਗੀ ਇੱਥੇ, ਹਨਾ। ਸੋ ਉਹ ਕਿੰਨੀ ਵੱਧਦੀ ਆ ਸਰਕਾਰ ਦਾ ਤੇ ਜਿਹੜਾ ਉਹ ਕਲਾਕਾਰਾਂ ਦੇ ਸ਼ੋਅ ਹੋ ਰਹੇ ਨੇ ਕਰਮਜੀਤ ਅਨਮੋਲ ਦੇ ਹੱਕ ਵਿੱਚ, ਉਹ ਕਿੰਨੀ ਵੋਟ ਡੈਵੀਏਟ ਕਰਦੇ ਆ, ਜਾਂ ਉਹ ਤੋਂ ਬਿਨਾਂ ਹੁਣ ਇਹ ਵੀ ਹੈ ਵੀ ਜਿਹੜਾ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਇੱਕ ਪੰਥਕ ਲਹਿਰ ਚੱਲੀ ਆ, ਉਹ ਕਿੰਨੀਆਂ ਵੋਟਾਂ ਕਿਹਦੀਆਂ ਤੋੜਦੀ ਹੈ, ਹਨਾ।
ਹੂੰ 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 ਜੀ ਜੀ
ਸੋ ਪਿਛਲੇ ਇੱਕ ਹਫ਼ਤੇ ਤੋਂ ਜਿਹੜੀ ਇਹ ਲਹਿਰ ਹੈਗੀ ਆ, ਖਡੂਰ ਸਾਹਿਬ ਦੇ ਨਾਲ ਦਾ ਇਲਾਕਾ ਹੋਣ ਕਰਕੇ ਹੁਣ ਜਿਹੜੀਆਂ ਸੰਗਤਾਂ ਖਡੂਰ ਸਾਹਿਬ ਵਿੱਚ ਪ੍ਰਚਾਰ ਕਰ ਰਹੀਆਂ, ਉਹ ਨਾਲ ਦੀ ਨਾਲ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਵੀ ਆ ਰਹੀਆਂ ਨੇ।
ਹੂੰ
ਸੋ ਉੱਥੋਂ ਜਿਹੜੀ ਜਿਹੜੀ ਐਕਸੈਸਿਵ ਸੰਗਤ ਆ, ਜਿਹੜੀ ਵਾਧੂ ਸੰਗਤ ਆ, ਉਹ ਲਗਾਤਾਰ ਇੱਕ ਈਵਨ ਮਾਤਾ ਜੀ ਨੇ ਵੀ ਇੱਕ ਦਿਨ ਆ ਜਿਹੜਾ ਉਹਨਾਂ ਦੇ ਹੱਕ ਵਿੱਚ, ਤੇ ਬੀਬੀ ਪਰਮਜੀਤ ਕੌਰ ਖਾਲੜਾ ਵੀ ਉਹਨਾਂ ਦੇ ਹੱਕ ਵਿੱਚ ਆ ਜਿਹੜੀ ਉਹ ਕਰਕੇ ਆਏ ਨੇ।
ਬਿਲਕੁਲ ਬਿਲਕੁਲ ਹੂੰ ਹੂੰ ਜੀ ਉਧਰ ਗਏ ਹੈਗੇ ਆ ਜੀ।
ਸੋ ਕਿਉਂਕਿ ਦੋਵੇਂ ਇਲਾਕੇ ਨਾਲ ਨਾਲ ਲੱਗਦੇ ਨੇ,
ਹੂੰ
ਇੱਕ ਦੂਜੇ ਦੇ ਪਿੰਡਾਂ ਨਾਲ ਜਿੱਦਾਂ ਰਿਲੇਸ਼ਨ ਨੇ, ਸਾਂਝਾ ਬਾਰਡਰ ਤੇ ਲੱਗਦਾ, ਸੋ ਇਸ ਕਰਕੇ ਦੋ ਦੋਵਾਂ ਸੀਟਾਂ ਤੇ ਹਾਲਾਂਕਿ ਖਡੂਰ ਸਾਹਿਬ ਵਾਲੀ ਤੇ ਜ਼ਿਆਦਾ ਜ਼ੋਰ ਲੱਗ ਰਿਹਾ, ਪਰ ਇੱਥੇ ਵੀ ਸੰਗਤ ਹੁਣ ਆਉਣ ਲੱਗ ਗਈ ਹੋਈ ਹੈ।
ਹੂੰ ਆਉਣ ਲੱਗ ਗਈ ਹੈ, ਜ਼ੋਰ ਪੈ ਰਿਹਾ ਪੂਰਾ।
ਸੋ ਕਾਫੀ ਜ਼ੋਰ ਆ ਪੈ ਰਿਹਾ, ਹਲੇ ਹਫਤਾ ਪਿਆ ਹੈ। ਸੋ ਉਸ ਹਫਤੇ ਦੇ ਦੌਰਾਨ ਜੇ ਸਿੱਖ ਸੰਗਤਾਂ ਚੇਤਨ ਹੋ ਜਾਂਦੀਆਂ ਤਾਂ ਭਾਈ ਸਾਹਿਬ ਆ ਜਿਹੜੇ ਸਰਬਜੀਤ ਸਿੰਘ ਹੁਣੀ, ਸੋ ਹਲੇ ਆਪਾਂ ਇਹ ਪ੍ਰੈਡਿਕਟ ਨਹੀਂ ਕਰਦੇ ਵੀ ਉਹ ਸੀਟ ਜਿੱਤੇ ਪਏ ਨੇ, ਪਰ ਉਹਨਾਂ ਦੀ ਵੋਟ ਪਰਸੈਂਟੇਜ ਜਿਹੜੀ ਪੰਥਕ ਵੋਟ ਕੰਸੋਲੀਡੇਟ ਹੋਏਗੀ, ਹਨਾ, ਵੱਡੀ ਪੱਧਰ ਤੇ।
ਹੂੰ ਜੀ ਜੀ
ਸੋ ਕਿਉਂਕਿ ਉੱਥੇ ਵੀ ਮੁਕਾਬਲਾ ਸਖਤ ਹੈ, ਹੰਸਰਾਜ ਹੰਸ ਹੁਣੀ ਨੇ, ਕਾਂਗਰਸ ਆ, ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਸੋ ਕਾਫੀ ਜ਼ਿਆਦਾ ਜਿੱਦਾਂ ਪੰਜ ਕੋਨੀ ਜਿਹਾ ਮੁਕਾਬਲਾ ਇੱਥੇ ਵੀ ਬਣਦਾ ਜਾ ਰਿਹਾ।
ਹੂੰ ਹੂੰ
ਹੰਸਰਾਜ ਹੰਸ ਨੂੰ ਬਹੁਤ ਘੱਟ ਵੋਟ ਪਏਗੀ, ਹੋ ਸਕਦਾ ਉਹ ਚੌਥੇ ਨੰਬਰ ਤੇ ਹੀ ਆਉਣ, ਉਹ ਤੋਂ ਜ਼ਿਆਦਾ ਭਾਈ ਸਰਬਜੀਤ ਸਿੰਘ ਨੂੰ ਵੋਟ ਪੈ ਜਾਏਗੀ, ਹੈ ਨਾ।
ਜੀ ਜੀ ਹੂੰ ਹੂੰ
ਸੋ ਮੁੱਖ ਮੁਕਾਬਲਾ ਹਲੇ ਵੀ ਕਾਂਗਰਸ ਤੇ ਅਕਾਲੀ ਦਲ ਦੇ ਦਰਮਿਆਨ ਹੈ, ਪਰ ਜੇ ਵੋਟਾਂ ਦੀ ਵੰਡ ਹੁਣ ਆਮ ਆਦਮੀ ਪਾਰਟੀ ਪਿਛਲੀ ਵਾਰੀ ਨਾਲੋਂ ਕਿੰਨੀ ਵੋਟ ਲੈ ਜਾਂਦੀ ਆ, ਉਹ ਡਿਪੈਂਡ ਕਰੂਗਾ ਵੀ ਫਿਰ ਜਿੱਤਣਾ ਕਾਂਗਰਸ ਅਕਾਲੀ ਦਲ ਨੇ ਆ ਜਾਂ ਭਾਈ ਸਰਬਜੀਤ ਸਿੰਘ ਨੇ ਜਾਂ ਆਮ ਆਦਮੀ ਪਾਰਟੀ ਨੇ ਜਿੱਤਣਾ।
ਡਿਪੈਂਡ ਸਾਰਾ ਉੱਤੇ ਹੈਗਾ। ਹੂੰ ਹੂੰ
ਸੋ ਇਹ ਹੰਸਰਾਜ ਹੰਸ ਉਹਨਾਂ ਦੀ ਸਾਨੂੰ ਲੱਗਦਾ ਵੀ ਪੰਜਾਹ ਹਜ਼ਾਰ ਤੋਂ ਵੱਧ ਜਿਹੜੀ ਵੋਟ ਹੈ ਉਹ ਉਹਨਾਂ ਨੂੰ ਨਹੀਂ ਪੈ ਸਕਦੀ।
ਹੂੰ
ਉਹ ਪੰਜਾਹ ਹਜ਼ਾਰ ਦਾ ਨੁਕਸਾਨ ਕਿੱਥੇ ਕਿਹਨੂੰ ਹੋਣਾ, ਆਇਆ ਕਾਂਗਰਸ ਨੂੰ ਹੋਣਾ ਜਾਂ ਅਕਾਲੀ ਦਲ ਨੂੰ ਹੋਣਾ ਜਾਂ ਆਮ ਆਦਮੀ ਪਾਰਟੀ ਨੂੰ ਹੋਣਾ, ਉਹ ਵੱਖਰੀ ਗੱਲ ਹੈ।
ਜੀ
ਪਰ ਭਾਈ ਸਰਬਜੀਤ ਸਿੰਘ ਆ, ਅਸੀਂ ਕਹਿ ਸਕਦੇ ਹਾਂ ਹੰਸਰਾਜ ਹੰਸ ਤੋਂ ਵੱਧ ਵੋਟਾਂ ਲੈ ਜਾਣਗੇ, ਸਾਨੂੰ ਇਸ ਤਰ੍ਹਾਂ ਲੱਗਦਾ ਹੈ।
ਜੀ ਜੀ
ਸੋ ਬਾਕੀ ਨਤੀਜੇ ਆਉਣ ਤੇ ਲੱਗੇਗਾ। ਇੱਕ ਜਿਸ ਕਿਸਮ ਦੀ ਹਵਾ, ਜਿਸ ਕਿਸਮ ਦੀਆਂ ਸਾਡੇ ਕੋਲ ਗਰਾਊਂਡ ਤੋਂ ਰਿਪੋਰਟਾਂ ਨੇ, ਜਿਸ ਕਿਸਮ ਦਾ ਆਰਗੇਨਾਈਜ਼ਡ ਪ੍ਰਚਾਰ ਹੋ ਰਿਹਾ, ਤੁਸੀਂ ਦੇਖੋ ਵੀ ਹੰਸਰਾਜ ਹੰਸ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਇੱਥੇ ਪਿੰਡਾਂ 'ਚ ਮਤੇ ਪੈਣ ਲੱਗ ਗਏ ਆ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਵੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਵੀ।
ਹੂੰ ਹੂੰ ਵੀ ਅਸੀਂ ਇੱਥੇ ਇਕੱਲਾ ਬਿਲਕੁਲ। ਹੂੰ
ਸੋ ਇੱਕ ਬਿਲਕੁਲ ਵੱਖਰਾ ਟ੍ਰੈਂਡ ਹੈਗਾ।
ਹੂੰ
ਸੋ ਹਾਲੇ ਉਹ ਕਾਫੀ ਵਧੀਆ ਪ੍ਰਚਾਰ ਕਰ ਰਹੇ ਨੇ। ਅੱਜ ਉਹਨਾਂ ਦੀ ਇੱਕ ਇੰਟਰਵਿਊ ਵੀ ਆਈ ਹੈ, ਕਿਸੇ ਮੇਨ ਚੈਨਲ ਨੇ ਕਰੀ ਹੈ, ਜਿਹੜੀ ਕਾਫੀ ਪਪੂਲਰ ਹੋ ਰਹੀ ਹੈ।
ਹੂੰ
ਸੋ ਆਪਣੇ ਬਾਰੇ ਦੱਸ ਰਹੇ ਨੇ, ਕੌਮ ਵਿੱਚ ਜਾਗਰਤੀ ਲਿਆ ਰਹੇ ਨੇ। ਸੋ ਮੁਕਾਬਲੇ ਵਿੱਚੋਂ ਹੈਗੇ ਨੇ, ਲਾਈਨ ਵਿੱਚੋਂ ਆ ਗਏ। ਨਹੀਂ ਤਾਂ ਪਿਛਲੀ ਵਾਰ ਜਦੋਂ ਖੜੇ ਸੀ ਕਿਸੇ ਨੇ ਪੁੱਛਿਆ ਤੱਕ ਨਹੀਂ ਸੀ, ਹੈ ਨਾ, ਵੀ ਬੜਾ ਔਖਾ ਜਿਹਾ ਸਾਨੂੰ ਲੱਗ ਰਿਹਾ ਸੀਗਾ ਵੀ ਐਡੇ ਬੜੇ ਸ਼ਹੀਦ ਦਾ ਬੇਟਾ ਹੈ ਵੀ ਅਣਗੌਲਿਆ ਰਹਿ ਗਿਆ।
ਹੂੰ ਹੂੰ ਜੀ ਜੀ
ਪਰ ਇਸ ਵੇਲੇ ਅਣਗੌਲਿਆ ਨਹੀਂ ਹੈ, ਸਿੱਖ ਸੰਗਤਾਂ ਉਹਨਾਂ ਦੇ ਹੱਕ ਵਿੱਚ ਆ ਰਹੀਆਂ ਨੇ।
ਹੂੰ
ਪਰ ਹਲੇ ਵੀ ਮੁਕਾਬਲਾ ਜਿਹੜਾ
ਮਤਲਬ ਜੇ ਜੇ ਆਪਾਂ ਦੂਜੇ ਪਾਸਿਓਂ ਦੇਖੀਏ ਕਿ ਮੇਰਾ ਖਿਆਲ ਹੈ ਜਿਹੜਾ ਖਡੂਰ ਸਾਹਿਬ ਤੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਖੜੇ ਹੋਣ ਦੇ ਨਾਲ ਕਿਤੇ ਨਾ ਕਿਤੇ ਬਾਕੀ ਦੇ ਵੀ ਜਿਹੜੇ ਪੰਥਕ ਕੈਂਡੀਡੇਟ ਹੈਗੇ ਨੇ, ਉਹਨਾਂ ਨੂੰ ਵੀ ਹੁੰਗਾਰਾ ਕਿਤੇ ਮਿਲਣ ਲੱਗ ਗਿਆ ਹੈ।
ਹਾਂ ਮਿਲਣ ਲੱਗ ਗਿਆ।
ਚਾਹੇ ਲੁਧਿਆਣੇ ਦੀ ਗੱਲ ਕਰ ਲਈਏ ਜਾਂ ਮਾਨ ਸਾਹਿਬ ਦੀ ਕੰਪੇਨ ਨੂੰ ਵੀ ਥੋੜਾ ਜੇ ਆਪਾਂ ਕਹੀਏ ਕਿ ਮਿਲਿਆ ਹੈਗਾ, ਉਹਨਾਂ ਨੂੰ ਵੀ ਵੱਡਾ ਹੁੰਗਾਰਾ ਮਿਲਿਆ, ਜਾਂ ਇੱਧਰਲੇ ਬੰਨੇ ਲੱਖਾ ਸਿੰਘ ਸਿਧਾਣਾ ਦੀ, ਇਹ ਜਿਹੜੇ ਚਾਰ ਪੰਜ ਕੈਂਡੀਡੇਟ ਹੈਗੇ ਨੇ ਜਿਹੜੇ Punjab ਪੱਖੀ ਜਾਂ ਪੰਥ ਪੱਖੀ ਹੈਗੇ ਨੇ, ਤੇ ਇਹਨਾਂ ਨੂੰ ਮੇਰਾ ਖਿਆਲ ਸਪੋਰਟ ਕਾਫੀ ਮਿਲ ਰਹੀ ਹੈ।
ਹਾਂਜੀ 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 ਹੂੰ ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਸੋ ਗੱਲ ਤੁਰ ਪਈ ਹੋਈ ਆ। ਮੀਡੀਆ ਵਿੱਚ ਤਾਂ ਨਹੀਂ ਸੀ, ਪਰ ਸੋਸ਼ਲ ਮੀਡੀਆ ਨੇ, ਹਾਲਾਂਕਿ ਸਰਕਾਰਾਂ ਨੇ ਬਹੁਤ ਯਤਨ ਕਰੇ ਹੋਏ ਆ ਵੀ ਸੋਸ਼ਲ ਮੀਡੀਆ ਤੇ ਕਾਬੂ ਪਾਇਆ ਜਾਵੇ, ਪਰ ਇਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਲੋਕ ਨਵੇਂ ਚੈਨਲ ਬਣਾ ਕੇ ਜਾਨੂ ਬੰਦ ਕਰਦੇ ਆ, ਜਾਨੂ ਉਹ ਚੱਲ ਜਾਂਦਾ ਹੁੰਦਾ ਇੰਨੇ ਕੁ ਨੂੰ, ਜਦੋਂ ਨਵਾਂ ਬੰਦ ਕਰਦੇ ਆ ਕੋਈ ਹੋਰ ਨਵੀਂ ਆਈਡੀ ਤੇ, ਜਿੱਦਾਂ ਇਹ ਇਹ ਸਾਰਾ ਸਿਸਟਮ ਜਿਹਾ ਆਈ ਆ ਵੀ ਇਹ ਤੁਹਾਨੂੰ ਝਕਾਨੀ ਦੇਣੀ ਪੈਂਦੀ ਹੈ।
ਹੂੰ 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 ਜੀ ਜੀ ਜੀ
ਸੋ ਉਹਦੇ ਨਾਲ ਹੈ ਵੀ ਇਹਨਾਂ ਚਾਰਾਂ ਤੇ, ਸੰਗਰੂਰ ਵਾਲੀ ਸੀਟ ਤੇ, ਬਠਿੰਡੇ ਵਾਲੀ ਸੀਟ ਤੇ, ਖਡੂਰ ਸਾਹਿਬ ਔਰ ਜਿਸ ਤਰ੍ਹਾਂ ਹੈਗੀ ਆ ਫਰੀਦਕੋਟ ਵਾਲੀ ਸੀਟ ਤੇ, ਸੋ ਪੰਥਕ ਜਜ਼ਬਾ ਪ੍ਰਵੇਲ ਕਰਨ ਲੱਗ ਗਿਆ ਹੈ।
ਹੂੰ ਹੂੰ
ਉਹਨੇ ਆਪਣੀ ਆਪਣੀ ਜਿਹੜੀ ਹੈ ਨਾ ਸ਼ਖਸੀਅਤ ਨੂੰ ਦਰਸਾਉਣਾ ਸ਼ੁਰੂ ਕਰ ਦਿੱਤਾ।
ਹੂੰ
ਜਿਹੜਾ VOTING pattern ਵਿੱਚ ਜਿਹੜੀਆਂ ਧਿਰਾਂ ਨੇ ਆਉਣਾ ਹੈ ਉਹਨਾਂ ਲਈ ਇੱਕ ਸ਼ੁਭ ਸ਼ਗਨ ਹੈਗਾ ਵੀ ਘੱਟੋ ਘੱਟ ਖਾਲਸਾ ਪੰਥ ਦੀ ਗੱਲ ਵੋਟ ਵਾਲੇ ਪੈਟਰਨ ਵਿੱਚ ਚੱਲਣ ਲੱਗ ਗਈ ਹੈ। ਜਿਹੜੀਆਂ ਪੋਲੀਟੀਕਲ ਓਵਰਗਰਾਊਂਡ ਧਿਰਾਂ ਲੜਨਾ ਚਾਹੁੰਦੀਆਂ ਨੇ, ਸੋ ਉਹਨਾਂ ਲਈ ਇੱਕ ਚੰਗੀ ਗੱਲ ਹੈਗੀ ਵੀ ਅਗਲੀਆਂ ਵਿਧਾਨ ਸਭਾ ਚੋਣਾਂ ਤੱਕ ਤੁਸੀਂ ਇਸ ਨੂੰ ਮੈਨੇਜ ਕਰਕੇ ਵੱਡੀ।
ਹੂੰ।